ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਮੱਝ ਤੇ ਇੱਕ ਗਾਂ, ਠੀਕ ਹੈ ਜੀ। ਪੱਖੋ ਕੈਂਚੀਆਂ ਦੇ ਲਾਗੇ ਪਿੰਡ ਪੈ ਜਾਂਦਾ, ਠੀਕ ਹੈ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ, ਕਰਦੇ ਹਾਂ ਜੀ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਕੁਲਵਿੰਦਰ ਸਿੰਘ, ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ, ਨੰਬਰ ਭਰਾ ਆਪਣਾ?
9463783498।
ਠੀਕ ਹੈ ਜੀ। ਹਾਂ, ਮੱਝ ਦੀ ਜਾਣਕਾਰੀ ਦਿਓ ਜੀ ਕੀ।
ਇਹ ਮੱਝ ਬਾਈ 2, ਸਵਾ 2 ਮਹੀਨੇ ਸੂਈ ਹੋਈ ਆ।
ਠੀਕ ਹੈ ਜੀ।
ਤੇ 8 ਕਿਲੋ ਤੋਂ ਦੁੱਧ ਥੋੜਾ ਘਣਾ ਘਟੂ ਚੋਕਣ ਵਾਲਾ।
ਠੀਕ ਹੈ ਜੀ, ਕੰਡੇ ਵਾਲਾ।
ਹਾਂ, 7.5 ਕਿਲੋ ਤੋਂ ਬਾਹਰ ਹੋਊਗਾ।
ਹਾਂਜੀ।
ਤੇ 55,000 ਰੇਟ ਆ ਲੈਣ ਦੇਣ ਦਾ।
ਠੀਕ ਹੈ ਜੀ।
ਹਾਂ, ਤੇ ਚਾਰ ਤੇ ਮਿਲਦੀ ਹੈ ਦੋਨੇ ਡੰਗ, ਚਾਹੇ ਕੋਈ ਮਰਜ਼ੀ ਚੋ ਲੇ।
ਠੀਕ ਹੈ ਜੀ। ਇਹ ਦੇਖ ਸਕਦੇ ਥਣ ਥੁਣ ਪੂਰੇ ਓਕੇ ਆ। ਧਾਰ ਚੋ ਲਈ ਵੀਰੇ ਇਹਦੀ?
ਨਾ, ਚੋਣੀ ਆ ਗਈ ਬਾਈ।
ਚੋਣੀ ਆ, ਠੀਕ ਹੈ ਜੀ।
ਚਵਾਈ ਤੇ ਲੇਵਾ ਦਿਖਾ ਦੇ।
ਠੀਕ ਹੈ ਜੀ। ਹਾਂ, ਧਾਰ ਚੋਣੀ ਬਾਈ ਕਹਿੰਦਾ। 8 ਲੀਟਰ ਦੁੱਧ ਬਾਈ ਜੀ ਨੇ ਦੱਸਿਆ ਆਪਾਂ ਨੂੰ। ਰੇਟ ਵੀ ਬਾਈ ਜੀ ਨੇ ਆਪਾਂ ਨੂੰ ਦੱਸ ਦਿੱਤਾ। ਭਰਾ ਮੋੜ ਦੋ, ਭਰਾ ਮੋੜ ਦੋ, ਮੋੜ ਲਓ, ਮੋੜ ਲਓ। ਝੋਟੀ ਸੋਹਣੀ ਆ, ਠੀਕ ਹੈ ਜੀ। ਕੰਡੇ ਵਾਲਾ ਦੁੱਧ ਬਾਈ ਕਹਿੰਦਾ ਚੈੱਕ ਕਰਕੇ ਤਿੰਨ ਟਾਈਮ ਚੋ ਕੇ ਤਸੱਲੀ ਨਾਲ ਲੈ ਜਾਓ। ਚਾਰ ਤੇ ਮਿਲਦੀ ਨਾ ਭਰਾ?
ਚਾਰ ਤੇ ਬਾਈ, ਤਿੰਨ ਡੰਗ ਚੋ ਕੇ ਲੈ ਕੇ ਜਾਓ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਹਾਂਜੀ ਵੀਰ ਜੀ, ਇਹ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਗਾਂ ਬਾਈ ਤਿੱਲ ਆ ਗਈ ਇੱਕ ਥਣ ਤੋਂ ਜਮਾ।
ਠੀਕ ਹੈ ਜੀ।
ਊਂ ਤਿੱਲ ਆ ਗਈ, ਜਮਾਂਦਰੂ ਤਿੱਲ ਨਹੀਂ ਹੈਗੀ।
ਠੀਕ ਹੈ ਜੀ।
ਇਹਦਾ ਬਾਈ 20 ਕੁ ਦਿਨ ਹੋ ਗਏ, 7ਵੇਂ ਮਹੀਨੇ 'ਚ ਬੱਚਾ ਸਿੱਟ ਗਈ ਸੀ।
ਠੀਕ ਹੈ ਜੀ।
ਇਹ ਹੁਣ ਦੁੱਧ ਇਹਦੇ ਥੱਲੇ 6 ਕਿਲੋ ਸੀ, 6.5 ਕਿਲੋ ਦੁੱਧ ਕਰਿਆ ਜੀ।
ਠੀਕ ਹੈ ਜੀ।
ਹਾਂ, ਇਹਦਾ ਰੇਟ ਆਪਾਂ ਜਾਇਜ਼ ਹੀ ਰੱਖਿਆ, 9000 ਰੁਪਏ ਰੇਟ ਆ।
ਲਓ ਭਰਾ।
ਲੈਣ ਦੇਣ।
6.5 ਲੀਟਰ ਦੁੱਧ ਆ, 9000 ਬਾਈ ਨੇ ਰੇਟ ਆ।
ਦੁੱਧ ਇਹ ਵੱਧ ਵੀ ਆਊ, ਕਿਉਂ ਬੱਚਾ ਸਿੱਟੇ ਨੂੰ ਅਜੇ ਥੋੜਾ ਟਾਈਮ ਹੋਇਆ ਨਾ।
ਠੀਕ ਹੈ ਜੀ, ਠੀਕ ਹੈ।
ਹਾਂ।
ਜਿਸ ਨੇ ਘਰੇ ਦੁੱਧ ਪੀਣ ਦੀ ਖਾਤਰ ਕੋਈ ਮਾੜੀ ਨਹੀਂ ਭਰਾ, ਇਹ ਤੋਂ ਬਾਅਦ ਤਾਂ ਦੁੱਧ ਹੀ ਪਾਇਆ ਜੀ, ਠੀਕ ਹੈ ਨਾ। ਚੈੱਕ ਕਰ ਸਕਦੇ ਹੋ, ਬਾਈ ਜੀ ਨੇ ਦੱਸਤਾ। ਤਿੱਲ ਆ ਜੀ, ਠੀਕ ਹੈ ਜੀ। ਮਗਰ ਥਣ ਤੋਂ ਵੀਰੇ?
ਹਾਂ, ਇੱਕ ਦੋਨਾਂ ਦਾ ਲੈਣ ਦੇਣ ਹੀ ਪਾਇਆ, ਕੋਈ ਘਟਾਉਣ ਵਧਾਉਣ ਦੀ ਆਪਾਂ ਜਾਇਜ਼ ਹੀ, ਤੂੰ ਪਹਿਲਾਂ ਕਹਤਾ ਸੀ, ਜਾਇਜ਼ ਹੀ ਰੇਟ ਪਾਇਆ ਤਾਂ।
ਠੀਕ ਹੈ, ਠੀਕ ਹੈ ਜੀ। ਬਾਈ ਜੀ ਬਾਈ ਜੀ ਨੇ ਜਮਾ ਖਿੱਚ ਕੇ ਰੇਟ ਦੱਸਿਆ, ਕਹਿੰਦਾ ਕੋਈ ਵੱਧ ਘੱਟ ਨਹੀਂ ਬਾਹਲਾ ਪਕੜਿਆ ਰੇਟ।
ਖਿੱਚ ਕੇ ਪਾਇਆ।
ਠੀਕ ਹੈ ਜੀ। ਵੀ ਐਵੇਂ ਵੱਧ ਰੇਟ ਮੰਗਣੇ, ਜਮਾ ਜਾਇਜ਼ ਹੀ ਦੱਸਿਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.